ਤੇ ਪਹੁੰਚੇ ਬਾਬਾ ਜੀ ਮੰਜੇ ਤੇ ਪਏ ਨੇ, ਅੱਜ ਉੱਠ ਨਹੀਂ ਹੁੰਦਾ। ਜਿਵੇਂ ਬਾਬਾ ਫਰੀਦ ਜੀ ਕਹਿੰਦੇ ਨੇ ਨਾ, ਫਰੀਦਾ ਇੰਨੀ ਨਿੱਕੀ ਜੰਘੀ ਹੈ ਫਲ। ਛੇਵੇਂ ਪਾਤਸ਼ਾਹ ਮੀਰੀ ਔਰ ਪੀਰੀ ਦੇ ਮਾਲਕ ਘੋੜੇ ਤੇ ਸਵਾਰ ਹੋ ਕੇ, ਕਿਉਂਕਿ ਸਾਧ ਸੰਗਤ ਜਦੋਂ ਕੋਈ ਗੁਰੂ ਦਾ ਪਿਆਰਾ, ਪਰਮੇਸ਼ਰ ਦਾ ਪਿਆਰਾ ਇਥੋਂ ਤੁਰਦਾ ਹੈ, ਗੁਰਬਾਣੀ ਕਹਿੰਦੀ ਹੈ ਸੰਤ ਮੋਏ। ਬਾਬਾ ਬੁੱਢਾ ਜੀ ਵਰਗਾ ਸੰਤ ਕਿਹੜਾ ਦੁਨੀਆ ਤੇ ਹੋਇਆ? ਪਰਮ ਗਿਆਨੀ ਸਨ ਬਾਬਾ ਜੀ। ਸੰਤ ਮੋਏ ਕਿਆ ਰੋਈਐ ਜੋ ਆਪਣੇ ਗ੍ਰਹਿ ਜਾਏ, ਆਪਣੇ ਘਰ ਪਹੁੰਚ ਗਏ। ਜਿਹੜੇ ਮੇਰੇ ਵਰਗੇ ਭੁੱਲ ਗਏ ਆਪਣਾ ਰਸਤਾ ਹੀ ਘਰ ਦਾ, ਚਾਹੁੰਦੀ ਲੱਗੀ ਇਸ ਦੁਨੀਆ ਦੇ ਉੱਤੇ ਆ ਕੇ ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ, ਮਰਨਾ ਭੁੱਲ ਭੁੱਲ ਗਏ। ਉਹ ਫਿਰ ਹੋਰੇ ਰਸਤੇ ਤੁਰ ਜਾਂਦੇ ਨੇ, ਚੁਰਾਸੀ ਦੇ ਚੱਕਰਾਂ 'ਚ ਜਾ ਕੇ ਪੈ ਜਾਂਦੇ ਨੇ। ਸਾਢੇ ਸੱਤ ਅਰਬ ਸਾਲ ਚੁਰਾਸੀ ਦਾ ਚੱਕਰ ਭੁਗਤ ਕੇ ਫਿਰ ਕਿਤੇ ਮਨੁੱਖਾ ਦੇਹੀ ਮਿਲਦੀ ਹੈ। ਉਹ ਹੁਣ ਆਪਣੇ ਘਰ ਨੂੰ ਜਾ ਰਹੇ ਨੇ, ਜੋ ਆਪਣੇ ਗ੍ਰਹਿ ਜਾਏ। ਰੋਵੋ ਸਾਕਤ ਬਾਪਰੇ, ਕਹਿੰਦੇ ਸਾਕਤਾਂ ਵਰਗੇ, ਮੇਰੇ ਵਰਗੇ, ਤੁਹਾਡੇ ਵਰਗੇ ਨਹੀਂ ਕਹਿੰਦਾ, ਹੁਣ ਤਾਂ ਉੱਤੇ ਹੀ ਪਿਆ ਗੁੱਸਾ। ਰੋਵੋ ਸਾਕਤ ਬਾਪਰੇ ਜੋ ਹੱਟ ਹੈ ਹੱਟ ਬਕਾਏ, ਜਿਨ੍ਹਾਂ ਨੇ ਚੁਰਾਸੀ ਲੱਖ ਜੂਨਾਂ ਦੀਆਂ ਹੱਟੀਆਂ ਤੇ ਵਿਕਦੇ ਫਿਰਨਾ, ਉਹਨਾਂ ਵਾਸਤੇ ਰੋਣਾ ਬਣਦਾ, ਰੱਬ ਦੇ ਪਿਆਰਿਆਂ ਵਾਸਤੇ ਨਹੀਂ। ਤੇ ਸੰਗਤਾਂ ਆਹ ਪੰਕਤੀਆਂ ਪੜ੍ਹਦੀਆਂ ਨੇ, ਤੁਸੀਂ ਵੀ ਪੜ੍ਹ ਲਿਓ। ਪਿਆਰਿਓ ਗੁਰਮੁਖ ਜਨਮ ਸਵਾਰ ਕੇ ਦਰਗਾਹ ਨੂੰ ਚਾਲੇ ਪਾਉਂਦੇ ਨੇ। ਗੁਰਮੁਖ ਜਨਮ ਸਵਾਰ ਕੇ ਦਰਗਾਹ ਨੂੰ ਚਾਲੇ ਪਾਉਂਦੇ ਨੇ।
ਜਨਮ ਸਵਾਰ ਕੇ ਦਰਗਾਹ ਨੂੰ ਚਾਲੇ ਪਾਉਂਦੇ ਨੇ।
ਮੇਰੇ ਪਿਆਰੇ ਦਰਗਾਹ ਨੂੰ ਚਾਲੇ ਪਾਉਂਦੇ ਨੇ। ਮੇਰੇ ਪਿਆਰੇ ਦਰਗਾਹ ਤੋਂ।
ਬੈਠੀ ਸਾਰੀ ਸੰਗਤ ਚਰਨਾਂ 'ਚ ਫਤਿਹ ਕਬੂਲ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਸਾਹਿਬ ਕੇਸਰ ਸਿੰਘ ਜੀ ਦੁਨੀਆ ਤੋਂ, ਇਸ ਧਰਤੀ ਤੋਂ ਵਿਛੋੜਾ ਦੇ ਕੇ ਆਪਣੇ ਪਰਿਵਾਰ ਨੂੰ, ਅਸੀਂ ਪਰਮਾਤਮਾ ਦੇ ਚਰਨਾਂ 'ਚ ਉਹਨਾਂ ਦੀ ਰੂਹ ਦੀ, ਉਹਨਾਂ ਦੀ ਆਤਮਿਕ ਸ਼ਾਂਤੀ ਦੀ ਸਾਰੇ ਜਣੇ ਅਰਦਾਸ ਕਰਦੇ ਹਾਂ। ਜਿੱਦਾਂ ਹੁਣੇ ਭਾਈ ਸਾਹਿਬ ਨੇ ਬਹੁਤ ਸੋਹਣੇ ਸ਼ਬਦਾਂ 'ਚ ਸੌ ਦੀ ਇੱਕ ਗੱਲ ਕਹੀ ਕਿ ਜਿਹਨੇ ਆਉਣਾ ਉਹਨੇ ਜਾਣਾ ਵੀ ਹੈ ਜੀ। ਹਰ ਇੱਕ ਚੀਜ਼ ਨਸ਼ਵਰ ਹੈ। ਆਪਾਂ ਜਿੰਨੇ ਵੀ ਇਨਸਾਨ ਆ, ਹੈਗੇ ਤਾਂ ਇੱਕ ਹੀ ਆ, ਸਾਡੇ ਰੰਗ ਰੂਪ ਸ਼ਕਲ ਚਿਹਰੇ ਮੋਹਰੇ ਅਲੱਗ ਨੇ, ਪਰ ਇੱਕ ਨੂਰ ਤੇ ਸਭ ਜਗ ਉਪਜਿਆ। ਹਾਂ, ਸਭ ਇੱਕ ਨੂਰ ਚੋਂ ਹੀ ਫੁੱਟੇ ਹੋਏ, ਚਾਹੇ ਉਹ ਕੋਈ ਜਾਨਵਰ ਹੈ, ਚਾਹੇ ਕੋਈ ਦਰਖਤ ਹੈ, ਚਾਹੇ ਕੋਈ ਵੀ ਇਨਸਾਨ ਹੈ। ਇਨਸਾਨੀ ਜੂਨ ਦੇ ਵਿੱਚ ਸਾਨੂੰ ਸੋਧੀ ਹੁੰਦੀ ਹੈ, ਸਾਨੂੰ ਸਮਝ ਹੁੰਦੀ ਹੈ। ਬਾਕੀ ਜੂਨਾਂ ਦੇ ਵਿੱਚ ਉਨੀ ਸਮਝ ਨਹੀਂ ਹੈਗੀ, ਪਰ ਜਾਨਵਰ ਨੂੰ ਨਹੀਂ ਪਤਾ ਕਿ ਉਹ ਭਲਾ ਕਰ ਰਿਹਾ ਹੈ, ਨੁਕਸਾਨ ਕਰ ਰਿਹਾ ਹੈ। ਦਰਖਤ ਵਿਚਾਰੇ ਸਿੱਧੇ ਖੜੇ ਨੇ। ਬੰਨ ਕੇ ਸੌ ਗੱਲਾਂ ਦੀ ਇੱਕ ਗੱਲ ਜੇ ਅਸੀਂ ਇਹ ਲੜ ਬੰਨ ਕੇ ਚੱਲੀਏ ਵੀ ਸਾਡੇ ਕਿਸੇ ਸ਼ਬਦ ਦੇ ਨਾਲ, ਸਾਡੇ ਕਿਸੇ ਵੀ ਐਕਸ਼ਨ ਦੇ ਨਾਲ, ਕਰਮ ਦੇ ਨਾਲ ਕਿਸੇ ਨੂੰ ਦੁੱਖ ਨਾ ਪਹੁੰਚੇ, ਕਿਉਂਕਿ ਜਿਹੜੀ ਚੀਜ਼ ਅਸੀਂ ਸਮਾਜ ਦੇ ਵਿੱਚ ਦਿੰਦੇ ਉਹ ਵਾਪਸ ਆਉਂਦੀ ਹੈ ਜੀ। ਇਹੀ ਕੁਦਰਤ ਦਾ, ਪਰਮਾਤਮਾ ਦਾ ਕਾਨੂੰਨ ਹੈ। ਜੋ ਦਿੰਦੇ ਆ ਉਹੀ ਵਾਪਸ ਆਉਂਦਾ, ਜੋ ਬੀਜਦੇ ਆ ਉਹੀ ਕੱਟਦੇ ਆ। ਗੁੱਸਾ ਕਰੋਗੇ, ਗੁੱਸਾ ਜਿਹਤੇ ਕਰ ਰਹੇ ਹੋ ਉਹਨੂੰ ਤਾਂ ਸ਼ਾਇਦ ਦੁੱਖ ਨਾ ਲੱਗੇ, ਪਹਿਲਾਂ ਦੁੱਖ ਤੁਹਾਡੇ ਅੰਦਰ ਭਰ ਜਾਂਦਾ। ਕਿਸੇ ਦਾ ਮਾੜਾ ਕਰੋਗੇ ਤਾਂ ਤੁਸੀਂ ਕੁਦਰਤ ਦੇ ਵਿੱਚ ਇਹੀ ਸਿੱਟਿਆ ਕਿ ਮੈਨੂੰ ਮਾੜਾ ਪਸੰਦ ਹੈ। ਕਿਸੇ ਦਾ ਵੱਡਾ ਘਰ ਪਿਆ ਦੇਖ ਕੇ ਅਸੀਂ ਔਖੇ ਹੋਵਾਂਗੇ, ਅਸੀਂ ਕੁਦਰਤ ਵਿੱਚ ਇਹ ਸੁਨੇਹਾ ਦੇ ਰਹੇ ਹਾਂ ਵੀ ਮੈਨੂੰ ਵੱਡਾ ਘਰ ਪਸੰਦ ਨਹੀਂ, ਕੁਦਰਤ ਦਿੰਦਾ ਨਹੀਂ ਪਰਮਾਤਮਾ। ਸੋ ਇੱਕ ਦੂਜੇ ਦੀ ਖੁਸ਼ੀ 'ਚ ਖੁਸ਼ ਹੋਣ ਵਾਲਾ ਬੰਦਾ ਜ਼ਿੰਦਗੀ 'ਚ ਤਰੱਕੀ ਕਰਦਾ ਹੈ। ਕਿਸੇ ਦੀ ਬਾਂਹ ਫੜਨ ਵਾਲਾ ਬੰਦੇ ਦੀਆਂ ਸੌ ਬਾਹਾਂ ਆਉਂਦੀਆਂ ਨੇ ਉਹਨੂੰ ਫੜਨ ਵਾਸਤੇ। ਕਿਸੇ ਦਾ ਸਿਰ ਪਲੋਸਣ ਵਾਲਾ ਬੰਦਾ, ਉਹਨੂੰ ਸੌ ਬੰਦੇ ਤਿਆਰ ਹੁੰਦੇ ਨੇ ਉਹਦਾ ਸਿਰ ਪਲੋਸਣ ਵਾਸਤੇ। ਕਿਸੇ ਨੂੰ ਇੱਕ ਰੋਟੀ ਦੇਣ ਵਾਲੇ ਬੰਦੇ ਨੂੰ ਸੌ ਰੋਟੀਆਂ ਰੱਬ ਆਪੇ ਦਿੰਦਾ ਹੈ। ਇਹ ਕੁਦਰਤ ਦਾ ਕਾਨੂੰਨ ਹੈ ਜੀ। ਉੱਪਰੋਂ ਚੀਜ਼ ਸੁੱਟਦੇ ਉਹ ਥੱਲੇ ਨੂੰ ਆਉਂਦੀ ਹੈ, ਪਾਣੀ ਉੱਪਰ ਤੋਂ ਨੀਚੇ ਨੂੰ ਵਗਦਾ ਹੈ। ਅੱਸੀ ਅੱਸੀ ਨੱਬੇ ਪਰਸੈਂਟ ਪਾਣੀ ਹੈ ਇਨਸਾਨ, ਜਿਹੜੇ ਪੰਜ ਤੱਤਾਂ ਤੋਂ ਕੁਦਰਤ ਬਣੀ ਹੈ, ਉਹ ਚੋਂ ਅੱਸੀ ਪਰਸੈਂਟ ਜਿਹੜੀਆਂ ਸਾਡੀਆਂ ਮਾਸਪੇਸ਼ੀਆਂ ਦੇ ਵਿੱਚ ਖੂਨ ਹੈ, ਸਾਡਾ ਸਰੀਰ। ਪਰ ਜਿਉਂ-ਜਿਉਂ ਬੰਦਾ ਸਿਰ ਉੱਪਰ ਚੱਕਦਾ, ਹੰਕਾਰ ਦੇ ਵਿੱਚ ਗਵਾਚਦਾ, ਤਾਂ ਉਹਦਾ ਨੁਕਸਾਨ ਹੀ ਹੁੰਦਾ।
ਜਿੰਨਾ ਜ਼ਿੰਦਗੀ 'ਚ ਕਾਮਯਾਬੀ, ਜਿੰਨੀ ਇਨਸਾਨ ਨੂੰ ਤਰੱਕੀ ਮਿਲਦੀ ਹੈ, ਲੋਕ ਤੁਹਾਨੂੰ ਕਿਸੇ ਊਰਜਾ ਨੂੰ, ਊਰਜਾ ਦੇ ਸਰੋਤ ਅਸੀਂ ਉੱਪਰ ਚੱਕਦੇ ਆ, ਓਨਾ ਹੀ ਤੁਹਾਡੇ 'ਚ ਢਲਾਣ, ਤੁਹਾਡੇ 'ਚ ਝੁਕਾਅ ਆਉਣਾ ਚਾਹੀਦਾ, ਕਿਉਂਕਿ ਰੁੱਖ ਜਿਉਂ-ਜਿਉਂ ਉਹਨੂੰ ਫਲ ਲੱਗਦਾ ਜਾਂਦਾ, ਉਹਨੇ ਝੁਕਣਾ ਸ਼ੁਰੂ ਕਰ ਦਿੰਦਾ, ਉਹ ਝੁਕੇ ਨੂੰ ਹੀ ਫਲ ਲੱਗੂਗਾ ਜੀ। ਸੋ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ, ਸਰਪੰਚ ਸਾਹਿਬ ਦੇ ਨਾਲ ਖੜੇ ਹਾਂ। ਉਹਨਾਂ ਦੀ ਇਸ ਦੁੱਖ ਦੀ ਘੜੀ ਵਿੱਚ ਅਸੀਂ ਉਹਨਾਂ ਦੇ ਨਾਲ ਹਾਂ। ਵੱਖ-ਵੱਖ ਲੋਕ, ਵੱਖ-ਵੱਖ ਹਰਮਨ ਪਿਆਰੇ ਲੋਕ, ਮੇਰੀਆਂ ਮਾਵਾਂ, ਭੈਣਾਂ, ਬੱਚੇ, ਮੇਰੇ ਬਜ਼ੁਰਗ, ਜਿੰਨੇ ਵੀ ਲੋਕ ਵੱਖ-ਵੱਖ ਪਿੰਡਾਂ ਦੇ ਅੱਜ ਇਸ ਪ੍ਰੋਗਰਾਮ 'ਚ ਸ਼ਾਮਲ ਹੋਏ ਨੇ, ਸਾਰੇ ਉਹਨਾਂ ਲਈ ਅਰਦਾਸ ਕਰਦੇ ਹਾਂ ਅਸੀਂ ਅੰਕਲ ਜੀ ਲਈ। ਪਰਮਾਤਮਾ ਜਿਹੜੀ ਸਰੀਰ ਖਤਮ ਹੋ ਜਾਂਦਾ, ਪਰ ਜਿਹੜੀ ਉਹਦੇ ਅੰਦਰ ਦੀ ਊਰਜਾ ਹੁੰਦੀ ਹੈ ਉਹ ਜ਼ਰੂਰ ਰਹਿੰਦੀ ਹੈ। ਸਭ ਸਰੀਰ ਹੀ ਖਤਮ ਹੁੰਦਾ ਜੀ, ਪਰ ਊਰਜਾ ਕਦੇ ਵੀ ਖਤਮ ਨਹੀਂ ਹੁੰਦੀ। ਊਰਜਾ ਨੂੰ ਸਹੀ ਡਾਇਰੈਕਸ਼ਨ ਮਿਲਣੀ ਬੜੀ ਜ਼ਰੂਰੀ ਹੈ। ਸੋ ਆਓ ਆਪਾਂ ਅਰਦਾਸ ਕਰੀਏ ਕਿ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਸਾਰੇ ਜਣੇ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਦਾ, ਤੁਸੀਂ ਬੋਲਣ ਲਈ ਮੈਨੂੰ ਲੋਕਾਂ ਸਾਹਮਣੇ ਆਪਣੇ ਸ਼ਬਦ ਕਹਿਣ ਲਈ ਸਮਾਂ ਦਿੱਤਾ। ਗੁਰਬਾਣੀ ਨਾਲ ਜੁੜੀ ਹੋਈ ਸੰਗਤ ਬੜੀ ਭਾਗਾਂ ਵਾਲੀ ਹੈ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਗਨ ਜੀ, ਮੈਂ ਹੁਣ ਬੇਨਤੀ ਕਰਾਂਗਾ ਸਰਦਾਰ ਰਣਜੀਤ ਸਿੰਘ ਜੀ ਗਿੱਲ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਖਰੜ ਤੋਂ ਮੁੱਖ ਸੇਵਾਦਾਰ, ਉਹ ਆ ਕੇ ਸੰਗਤਾਂ ਦਾ ਧੰਨ ਵੀ ਧੰਨਵਾਦ ਵੀ ਕਰਨ ਤੇ ਸਰਦਾਰ ਕੇਸਰ ਸਿੰਘ ਜੀ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਨ। ਸਰਦਾਰ ਰਣਜੀਤ ਸਿੰਘ ਜੀ ਗਿੱਲ ਸਾਹਿਬ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਤੇ ਸਰਦਾਰ ਕੇਸਰ ਸਿੰਘ ਦੀ ਅੰਤਮ ਅਰਦਾਸ ਇਕੱਤਰ ਹੋਈ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘੱਲੇ ਆਵੇ ਨਾਨਕਾ ਸੱਦੇ ਉਠੀ ਜਾਏ ਦੇ ਮਹਾਵਾਕ ਅਨੁਸਾਰ ਸਰਦਾਰ ਕੇਸਰ ਸਿੰਘ ਜੀ, ਜੋ ਕਿ ਧਾਰਮਿਕ ਬਿਰਤੀ ਦੇ ਮਾਲਕ ਸਨ, ਮਿਹਨਤੀ ਇਨਸਾਨ ਸਨ, ਸਾਊ ਸੁਭਾਅ ਦੇ ਸਨ, ਇਕਾਹਠ ਸਾਲ ਦੀ ਉਮਰ 'ਚ ਸਾਨੂੰ ਉਹ ਸਦੀਵੀ ਵਿਛੋੜਾ ਦੇ ਗਏ ਨੇ। ਪਰਿਵਾਰ ਲਈ ਬੜਾ ਦੁੱਖ ਦਾ ਸਮਾਂ ਹੈ। ਅੱਜ ਜਦੋਂ ਅਸੀਂ ਅੱਜ ਦੇ ਜ਼ਮਾਨੇ 'ਚ ਗੱਲ ਕਰਦੇ ਹਾਂ, ਆਮ ਤੌਰ ਤੇ ਆਪਾਂ ਘਰਾਂ 'ਚ ਗੱਲ ਕਰਦੇ ਹਾਂ ਵੀ ਬੱਚਿਆਂ ਦਾ ਆਪਣੇ ਮਾਂ-ਬਾਪ ਨਾਲ ਉਹ ਪਹਿਲਾਂ ਵਰਗਾ ਪਿਆਰ ਨਹੀਂ ਰਿਹਾ। ਆਮ ਤੌਰ ਤੇ ਆਪਾਂ ਘਰਾਂ 'ਚ ਗੱਲ ਕਰਦੇ ਹਾਂ, ਪਰ ਇਸ ਪਰਿਵਾਰ ਨੇ ਸਮਾਜ ਦੇ ਲਈ ਇੱਕ ਮਿਸਾਲ ਕਾਇਮ ਕੀਤੀ ਹੈ। ਸਾਡੇ ਸਾਕੇਤਰ ਕੇਸਰ ਸਿੰਘ ਜੀ ਦੇ ਘਰੋਂ ਸਾਡੀ ਭੈਣ ਨੇ ਢਾਈ ਸਾਲ ਪਹਿਲਾਂ ਆਪਣੀ ਕਿਡਨੀ ਡੋਨੇਟ ਕਰਕੇ ਉਹਨਾਂ ਨੂੰ ਆਪਣਾ ਢਾਈ ਸਾਲ ਉਹ ਬਾਅਦ ਚ ਇਸ ਸੰਸਾਰ ਤੇ ਰਹੇ ਨੇ। ਸੋ ਕਿੱਡਾ ਵੱਡਾ ਮੈਂ ਸਮਝਦਾ ਦਾਨ ਹੈ। ਔਰ ਪਰਿਵਾਰ ਨੇ ਮੇਰਾ ਖਿਆਲ ਹੈ ਵੀ ਹਸਪੀਟਲਾਂ ਦਾ ਪੰਜਾਹ ਲੱਖ ਤੋਂ ਉੱਤੇ ਦਾ ਬਿੱਲ ਦਿੱਤਾ ਹੋਣਾ। ਸੋ ਆਪਾਂ ਮੈਂ ਇਹ ਸਮਝਦਾ ਵੀ ਇਹ ਸਮਾਜ ਲਈ ਮਿਸਾਲ ਹੈ ਵੀ ਬੱਚਿਆਂ ਨੇ ਜੋ ਉਹਨਾਂ ਦਾ ਫਰਜ਼ ਬਣਦਾ ਸੀ ਸਰਦਾਰ ਜਤਿੰਦਰ ਸਿੰਘ ਉਹਨਾਂ ਦਾ, ਉਹਨਾਂ ਨੇ ਬਾਖੂਬੀ ਨਿਭਾਇਆ। ਪਰ ਬਹੁਤ ਦੁੱਖ ਦਾ ਸਮਾਂ ਹੈ ਕਿਉਂਕਿ ਜਤਿੰਦਰ ਸਿੰਘ ਉਹਦੀ ਉਹ ਫਾਦਰ ਸਾਹਿਬ ਦੀ ਗਾਈਡੈਂਸ, ਉਹ ਆਸ਼ੀਰਵਾਦ, ਉਹ ਅਸੀਸ ਤੋਂ ਹਮੇਸ਼ਾ ਲਈ ਵਾਂਝੇ ਹੋ ਗਏ ਨੇ। ਇਹ ਪਰਿਵਾਰ ਬੜਾ ਸਮਾਜ ਸੇਵੀ ਪਰਿਵਾਰ ਹੈ। ਇਸੀ ਕਰਕੇ ਤਿੰਨ ਵਾਰ ਸਰਪੰਚੀ ਇਹਨਾਂ ਦੇ ਘਰੇ। ਹੁਣ ਵੀ ਕਿੱਡਾ ਵੱਡਾ ਪਿੰਡ ਹੈ ਮੁੱਲਾਂਪੁਰ, ਹੁਣ ਵੀ ਵੱਡੀ ਲੀਡ ਦੇ ਨਾਲ ਜਿਹੜਾ ਇਹਨਾਂ ਨੂੰ ਲੋਕਾਂ ਨੇ ਜਿਹੜਾ ਸਹਿਯੋਗ ਦਿੱਤਾ।